ਜੋਰਾ ਸਿੰਘ ਮਾਨ ਦੁਆਰਾ ਉਹਨਾਂ ਨੇ ਫੇਰ ਕੋਈ ਪਰ ਹਲਕੇ ਦੇ ਵਿੱਚ ਜਿੰਦਾ ਕਰਤਾ ਮੈਂ ਜੋਰਾ ਸਿੰਘ ਮਾਨ ਦਾ ਪੁੱਤ ਐ ਇਸ ਗੱਲ ਦਾ ਮੈਨੂੰ ਫਕਰ ਵੀ ਹੈ ਕਾਂਗਰਸ ਅਤੇ ਭਾਜਪਾ ਦੇ ਵੱਲੋਂ ਹਜੇ ਤੱਕ ਉਮੀਦਵਾਰ ਡਿਕਲੇਅਰ ਨਹੀਂ ਕੀਤੇ ਗਏ ਕੀ ਇਸ ਗੱਲ ਦਾ ਫਾਇਦਾ ਮਿਲੇਗਾ ਕਾਲੀ ਦਲ ਨੂੰ ਐਦਾਂ ਨੁਕਸਾਨ ਤਾਂ ਇਹ ਬਾਅਦ ਚ ਪਤਾ ਲੱਗੇਗਾ ਇੱਕ ਤਰੀਕ ਨੂੰ ਕਿ ਤਿੰਨ ਵਾਰੀ ਵੱਡੇ ਵੀਰ ਨੇ ਵਿਧਾਨ ਸਭਾ ਦਾ ਇਲੈਕਸ਼ਨ ਵੀ ਲੜਿਆ ਸਰਦਾਰ ਵਰਦੀ ਸਿੰਘ ਨੋਦੀ ਮਾਨ ਨੇ ਗੁਰੂ ਹਸਾਇਦੋਂ ਉਸ ਗੱਲ ਦਾ ਵੀ ਬਹੁਤ ਐਡਵਾਂਟੇਜ ਹੈ ਕਾਲੀ ਤਾਲ ਦਾ ਮੁਕਾਬਲਾ ਕਿੰਦੇ ਨਾਲ ਸਿੱਧੇ ਤੌਰ ਤੇ ਜਦੋਂ ਉਮੀਦਵਾਰ ਹੋਣਗੇ ਦੇਖੀ ਜਾਊਗੀ ਹੁਣੇ ਹੀ ਨਹੀਂ ਪਤਾ ਉਹਨਾਂ ਦਾ ਕੀ ਗੱਲਬਾਤ ਹੈ ਕੀ ਅੰਦਰੂਨੀ ਚੱਲ ਰਹੀ ਹੈ ਆਮਲਾ ਰਵਿੰਦਰ ਸਿੰਘ ਆਮਲਾ ਦੇ ਵੱਲੋਂ ਜਿਹੜਾ ਕੀ ਟਿਕਟ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਪਰ ਜਿਹੜੇ ਪਹਿਲਾਂ ਬੀਜਪੀ 'ਚ ਬੈਠੇ ਉਹਨਾਂ ਦੇ ਵੱਲੋਂ ਰਿਕੜਾ ਆਇਆ ਜਾ ਰਿਹਾ ਫਿਰ ਵਜ੍ਹਾ ਕੀ ਰਹੀ ਜਿਹੜਾ ਪਿਛਲੇ ਇਲੈਕਸ਼ਨਾਂ ਦੇ ਵਿੱਚ ਹਾਰ ਦੀ ਵਜ੍ਹਾ ਤੁਸੀਂ ਕੀ ਸਮਝਦੇ 32000 ਵੋਟ ਦਾ ਫਰਕ ਪਿਆ ਇਹ ਵੀ ਲੋਕ ਹਨ ਨਾ ਜਜ਼ਬਾਤੀ ਬਹੁਤ ਹੈ ਉਹ ਇਹਨਾਂ ਨੇ ਦੇਖਿਆ ਨਹੀਂ ਵੀ ਸਾਹਮਣੇ ਕੌਣ ਕੈਂਡੀਡੇਟ ਖੜਾ ਗੱਲੇ ਬਾਲ ਸਾਹਿਬ ਦੀ ਗੱਲ ਨਹੀਂ ਇਹਨਾਂ ਨੇ ਸਾਹਮਣੇ ਦੇਖਿਆ ਹੀ ਨਹੀਂਗਾ ਵੀ ਬਾਲ ਸਾਹਿਬ ਦੇ ਸਾਹਮਣੇ ਕੌਣ ਖੜਾ ਹੈ ਮੈਂ ਉਹਦੇ ਨਾਲ ਮੇਰਾ ਮਾਨ ਪਰਿਵਾਰ ਹਮੇਸ਼ਾ ਜਦੋਂ ਵੀ ਆਵਾਜ਼ ਮਾਰੂਗਾ ਸਾਡਾ ਬੱਚਾ ਸੀ ਹਾਜ਼ਰ ਸਸਰੀ ਘਾਲ ਨਮਸਕਾਰ ਆਦਾਬ ਇਸ ਵੇਲੇ ਜਿਨ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਜਲਾਲਾਬਾਦ ਹਲਕੇ ਦੇ ਪਿੰਡ ਚੱਕ ਸੋਹੇਲੇਵਾਲਾ ਤੋਂ ਔਰ ਜਿਵੇਂ ਕਿ ਚੋਣ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਪੱਕ ਚੁੱਕਾ ਹੈ ਹਾਲਾਂਕਿ ਜੇਕਰ ਗੱਲ ਕੀਤੀ ਜਾਵੇ ਤਾਂ ਭਾਜਪਾ ਅਤੇ ਕਾਂਗਰਸ ਦੇ ਵੱਲੋਂ ਹਜੇ ਉਮੀਦਵਾਰ ਆਪਣੇ ਡਿਕਲੇਅਰ ਕਰਨੇ ਬਾਕੀ ਨੇ ਲੇਕਿਨ ਜਿਨ੍ਹਾਂ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰ ਡਿਕਲੇਅਰ ਕਰ ਦਿੱਤੇ ਗਏ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਚੋਣ ਅਖਾੜੇ ਦੇ ਵਿੱਚ ਉਤਰੇ ਹੋਏ ਹਨ ਗੱਲ ਕਰਾਂਗੇ ਸਾਡੇ ਨਾਲ ਇਸ ਸਮੇਂ ਮੌਜੂਦ ਨੇ ਨਰਦੇਵ ਸਿੰਘ ਬੋਬੀ ਮਾਨ ਮਾਨ ਪਰਿਵਾਰ ਕਿਸੇ ਵੀ ਇੰਟਰੋਡਕਸ਼ਨ ਦਾ ਮੌਤਾਜ ਨਹੀਂ ਗੱਲ ਕੀਤੀ ਜਾਵੇ ਤਾਂ ਤਿੰਨ ਵਾਰ ਫਿਰੋਜ਼ਪੁਰ ਪਾਰਲੀਮੈਂਟ ਤੋਂ ਮੈਂਬਰ ਪਾਰਲੀਮੈਂਟ ਰਹੇ ਚੁੱਕੇ ਸਰਦਾਰ ਜੋਰਾ ਸਿੰਘ ਮਾਨ ਦੇ ਬੇਟੇ ਨੇ ਔਰ ਰਾਜਨੀਤੀ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਵਿਰਾਸਤ ਦੇ ਵਿੱਚ ਰਾਜਨੀਤੀ ਉਹਨਾਂ ਨੂੰ ਮਿਲੀ ਹੈ ਗੱਲ ਕਰਾਂਗੇ ਬੋਬੀ ਮਾਨ ਹੋਰਾਂ ਦੇ ਨਾਲ ਜਾਣਾਂਗੇ ਕਿਸ ਤਰ੍ਹਾਂ ਦੇ ਨਾਲ ਚੋਣ ਦਾ ਮਾਹੌਲ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਜੀ ਸਰ ਸਵਾਗਤ ਹੈ ਜੀ ਦਾ ਸਤਿ ਸ਼੍ਰੀ ਅਕਾਲ ਜੀ ਭਾਈ ਜੀ ਕਿਦਾਂ ਦਾ ਜਿਹੜਾ ਚੋਣ ਅਖਾੜਾ ਇਸ ਸਮੇਂ ਚੱਲ ਰਿਹਾ ਹੈ ਕਿਦਾਂ ਪਿੰਡਾਂ ਦੇ ਵਿੱਚ ਤੁਸੀਂ ਜਾ ਰਹੇ ਹੋ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ ਹੈ ਰਿਸਪਾਂਸ ਤਾਂ ਬਹੁਤ ਵਧੀਆ ਹੈ ਬਹੁਤ ਵਧੀਆ ਮਾਹੌਲ ਹੈ ਬਹੁਤ ਜ਼ਿਆਦਾ ਸ਼ਾਇ ਜਿਸ ਤਰ੍ਹਾਂ ਅੱਜ ਤੋਂ 20 ਸਾਲ ਪਹਿਲਾਂ ਸਰਦਾਰ ਜੋਰਾ ਸਿੰਘ ਮਾਨ ਨੂੰ ਲੋਕਾਂ ਨੇ ਹੱਥਾਂ ਦੇ ਚੁੱਕਿਆ ਸੀ ਨਾ ਬਾਪੂ ਨੂੰ ਯਾਦ ਕਰਕੇ ਬਾਪੂ ਦੇ ਪੁਰਾਣੇ ਸਾਥੀ ਨਾਂ ਲੈ ਕੇ ਦੁਬਾਰਾ ਫਿਰ ਉਹੀ ਬਾਪੂ ਦਾ ਨਾਂ ਰਣੜਾ ਜੋਰਾ ਸਿੰਘ ਮਾਨ ਦੁਆਰਾ ਉਹਨਾਂ ਨੇ ਫੇਰ ਰੋਈ ਪਰ ਹਲਕੇ ਦੇ ਵਿੱਚ ਜਿੰਦਾ ਕਰਤਾ ਉਹਨਾਂ ਨੇ ਕਿ ਮਾਣ ਮਹਿਸੂਸ ਹੁੰਦਾ ਵੀ ਐਮਪੀ ਸਾਹਿਬ ਦੇ ਪਰਿਵਾਰ ਚ ਹੈਗੇ ਆਪਾਂ ਉਸ ਚੀਜ਼ ਦਾ ਜਿਹੜਾ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਮਾਣ ਤਾਂ ਮਹਿਸੂਸ ਹੁੰਦਾ ਹੀ ਹੈ ਮੈਂ ਜੋਰਾ ਸਿੰਘ ਮਾਣ ਦਾ ਪੁੱਤ ਐ ਇਸ ਗੱਲ ਦਾ ਮੈਨੂੰ ਫਕਰ ਵੀ ਹੈ ਮੈਂ ਤਾਂ ਆਮ ਹੀ ਅਕਸਰ ਕਹਿਆ ਕਰਦਾ ਹਾਂ ਗੱਲ ਚਲੋ ਮਾਂ ਬਾਪ ਨੂੰ ਬੱਚੇ ਹਰੇਕ ਨੂੰ ਪਿਆਰੇ ਹੁੰਦੇ ਆ ਲੇਕਿਨ ਜਿਸ ਤਰ੍ਹਾਂ ਦਾ ਬਾਪ ਜਿਸ ਤਰ੍ਹਾਂ ਦੀ ਪਾਲवरिश ਸਾਨੂੰ ਸਰਦਾਰ ਜੋਰਾ ਸਿੰਘ ਮਾਂ ਤੋਂ ਮਿਲੀ ਹੈ ਨਾ ਸਾਰੇ ਪਰਿਵਾਰ ਨੂੰ ਮੇਰੇ ਚਾਚਾ ਜੀ ਦੇ ਪਰਿਵਾਰ ਨੂੰ ਵੀ ਸਾਰੇ ਪਰਿਵਾਰ ਨੂੰ ਅਸੀਂ ਸੱਤ ਭੈਣ ਭਰਾ ਹਣੇ ਚਾਚਾ ਜੀ ਦੇ ਬੱਚੇ ਉਹੋ ਜਿਹਾ ਬਾਪ ਮੈਂ ਕਹਿੰਨਾ ਹਰੇਕ ਬੱਚੇ ਨੂੰ ਦੇਵਾਂ ਮੈਂ ਅਰਦਾਸ ਕਰਦਾ ਹਾਂ ਪ੍ਰਮਾਤਮਾ ਦੀ ਅੱਗੇ ਅੱਛਾ ਜੇਕਰ ਗੱਲ ਕਰ ਲੀਤੀ ਜਾਵੇ ਤਾਂ ਦੂਜੀਆਂ ਪਾਰਟੀਆਂ ਵਿਰੋਧੀ ਧਿਰਾਂ ਦੀ ਗੱਲ ਕਰ ਲੀਤੀ ਜਾਵੇ ਕਾਂਗਰਸ ਅਤੇ ਬੀਜੇਪੀ ਦੇ ਵੱਲੋਂ ਹਜੇ ਤੱਕ ਉਮੀਦਵਾਰ ਡਿਕਲੇਅਰ ਨਹੀਂ ਕੀਤੇ ਗਏ ਕੀ ਇਸ ਗੱਲ ਦਾ ਫਾਇਦਾ ਮਿਲੇਗਾ ਕਾਲੀਦਲ ਨੂੰ ਫਾਇਦਾ ਤਾਂ ਚਲੋ ਫਾਇਦਾ ਨੁਕਸਾਨ ਤਾਂ ਇਹ ਬਾਅਦ ਚ ਪਤਾ ਲੱਗੇਗਾ ਇੱਕ ਤਰੀਕ ਨੂੰ ਪਤਾ ਲੱਗੂਗਾ ਫਾਇਦਾ ਤਾਂ ਹੈਗਾ ਹੀ ਆ ਸਾਨੂੰ 8-9 ਦਿਨ ਹੋ ਗਏ ਹਲਕੇ ਤੇਰੇ ਨੂੰ 10 ਦਿਨ ਹੋ ਗਏ ਲਗਭਗ ਐਡਵਾਂਟੇਜ ਤਾਂ ਹੈਗੀ ਇਸ ਗੱਲ ਦੀ ਜਿਹੜਾ ਪਹਿਲਾਂ ਅਸੀਂ ਰੋਕ ਤਾਂ ਲੋਕਾਂ ਨਾਲ ਰਾਬਤਾ ਕਾਇਮ ਕਰ ਲਿਆ ਔਰ ਸਭ ਤੋਂ ਵੱਡਾ ਵੱਧਾ ਹੈ ਜਿਸ ਤਰ੍ਹਾਂ ਤੁਸੀਂ ਬੋਲਿਆ ਕਿ ਜਾਣ ਪਹਿਚਾਨ ਦੇ ਮੁਤਾਜ਼ ਨਹੀਂਗਾ ਮਾਨ ਪਰਿਵਾਰ ਜਿਹਦੇ ਕੋਲੇ ਵੀ ਜਾਇਦ ਹੈ ਪਹਿਲਾਂ ਹੀ ਸਾਡੇ ਕੋਲੇ ਨੰਬਰ ਵੀ ਹੈਗੇ ਆ ਔਰ ਲੋਕਾਂ ਨਾਲ ਰਾਬਤਾ ਵੀ ਕਾਇਮ ਹੋ ਗਿਆ ਤਿੰਨ ਵਾਰੀ ਵੱਡੇ ਵੀਰ ਨੇ ਵਿਧਾਨ ਸਭਾ ਦਾ ਇਲੈਕਸ਼ਨ ਵੀ ਲੜਿਆ ਸਰਦਾਰ ਵਰਦੀ ਸਿੰਘ ਨੋਨੀ ਮਾਨ ਨੇ ਗੁਰੂ ਅਰਸਾਏ ਤੋਂ ਉਸ ਗੱਲ ਦਾ ਵੀ ਬਹੁਤ ਐਡਵਾਂਟੇਜ ਹੈ ਕਿਉਂਕਿ ਗੁਰੂ ਸਾਹਿਬ ਹੈ ਨਾ ਜਿਹੜਾ ਉਹ ਸਾਡੇ ਇੱਕ ਤਰ੍ਹਾਂ ਪਰਿਵਾਰ ਦੀ ਤਰ੍ਹਾਂ ਬਣ ਗਿਆ ਹਮ ਜਿਹੜਾ ਬੱਚਾ ਬੱਚਾ ਚਾਹੀ ਅਸੀਂ ਤਿੰਨ ਇਲੈਕਸ਼ਨ ਉਤੋਂ ਹਾਰ ਚੁੱਕੇ ਆ ਔਰ ਜਿਹੜੀ ਉੱਥੋਂ ਵੋਟ ਬੈਂਕ ਹੈ 50 58000 95000 ਆਈ ਇਲੈਕਸ਼ਨ ਚ ਪੈਂਦਾ ਹੈ ਉਹ ਸਾਡਾ ਵੋਟ ਬੈਂਕ ਉੱਥੇ ਦਾ ਉੱਥੇ ਹੀ ਖੜਾ ਹੈ ਔਰ ਮੈਂ ਗੁਰੂ ਸਾਹਿਬਾਂ ਨੂੰ ਬੇਨਤੀ ਵੀ ਕਰਦਾ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਇਹ ਇਲੈਕਸ਼ਨ ਤੁਹਾਡਾ ਹੈ ਇਕੱਲੇ ਮਾਨ ਪਰਿਵਾਰ ਦਾ ਨਹੀਂ ਤੁਸੀਂ ਸਰਦਾਰ ਜੋਰਾ ਸਿੰਘ ਮਾਨ ਬਣ ਕੇ ਬੋਬੀ ਮਾਨ ਬਣ ਕੇ ਨੋਨੀ ਮਾਨ ਬਣ ਕੇ ਕੈਸ਼ ਮਾਨ ਬਣ ਕੇ ਹਿੰਮਤ ਮਾਨ ਬਣ ਕੇ ਇਲੈਕਸ਼ਨ ਇਹ ਲੜਨਾ ਹੈ ਬੋਬੀ ਮਾਨ ਦਾ ਇਹ ਕਹੇ ਲਈ ਅਕਾਲੀ ਦਲ ਦਾ ਮੁਕਾਬਲਾ ਕਿੰਦੇ ਨਾਲ ਹੈ ਸਿੱਧੇ ਤੌਰ ਤੇ ਤੇ ਫਿਲਹਾਲ ਤਾਂ ਜੇ ਇੱਕੋ ਕੈਂਡੀਡੇਟ ਆਇਆ ਕਾਕਾ ਬਰਾੜ ਜੀ ਆਮ ਆਦਮੀ ਤੋਂ ਹੋਰ ਤਾਂ ਅਜੇ ਤਾਂ ਕੈਂਡੀਡੇਟ ਹੀ ਨਹੀਂ ਆਏ ਨਾ ਭਾਜਪਾ ਦਾ ਹੈ ਨਾ ਕਾਂਗਰਸ ਦਾ ਆਏ ਉਹਨਾਂ ਦੇ ਅਜੇ ਉਮੀਦਵਾਰ ਉਹਨੇ ਬਾਕੀ ਹੈ ਜਦੋਂ ਉਮੀਦ ਹੋ ਰਹਣਗੇ ਦੇਖੀ ਜਾਊਗੀ ਹੁਣੇ ਹੀ ਨਹੀਂ ਪਤਾ ਉਹਨਾਂ ਦਾ ਕੀ ਗੱਲਬਾਤ ਹੈ ਕੀ ਅੰਦਰੂਨੀ ਚੱਲ ਰਹੀ ਹੈ ਕਿਉਂ ਨਹੀਂ ਕੈਂਡੀਡੇਟ ਐਲਾਨ ਕਰ ਰਹੇ ਉਹ ਬੜਾ ਸਮਾਂ ਹੋ ਗਿਆ ਹੈ ਬੁੜੀਆਂ ਫੋਹਾਂ ਉੱਡ ਰਹੀਆਂ ਵੀਰ ਫਲਾਨਾ ਫਲਾਨੀ ਪਾਰਟੀ ਜੁਆਇਨ ਕਰ ਰਿਹਾ ਹੈ ਫਲਾਨਾ ਫਲਾਨੀ ਪਾਰਟੀ ਜੁਆਇਨ ਕਰ ਰਿਹਾ ਪਰ ਉਸ ਦਿਨ ਹੀ ਪਤਾ ਲੱਗੇਗਾ ਜਿਸ ਦਿਨ ਸਕਰੀਨ ਦੇ ਉੱਪਰ ਨਾਮ ਆਵੇਗਾ ਉਸ ਤੋਂ ਬਾਅਦ ਹੀ ਸਾਰੀ ਪਿਕਚਰ ਕਲੀਅਰ ਹੋਏਗੀ ਕਹਿੰਦੇ ਭਾਜੀਪੀ ਦੇ ਵਿੱਚ ਆਮਲਾ ਰਵਿੰਦਰ ਸਿੰਘ ਆਮਲਾ ਦੇ ਵੱਲੋਂ ਜਿਹੜਾ ਕੀ ਟਿਕਟ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਪਰ ਜਿਹੜੇ ਪਹਿਲਾਂ ਭਾਜੀਪੀ 'ਚ ਬੈਠੇ ਉਹਨਾਂ ਦੇ ਵੱਲੋਂ ਵੀ ਕੜਾ ਆਇਆ ਜਾ ਰਿਹਾ ਸੁਣਦੇ ਆ ਮੈਂ ਵੀ ਜਿਸ ਤਰ੍ਹਾਂ ਤੁਸੀਂ ਸੁਣਦੇ ਹੋ ਅਫਵਾਹਾਂ ਅਸੀਂ ਵੀ ਸੁਣ ਲੈਨੇ ਆ ਫੇਸਬੁੱਕ ਤੇ ਵੀ ਆਈ ਜਾਂਦੀਆਂ ਹਮਮ ਔਰ ਮੈਂ ਇੱਕ ਗੱਲ ਜਰੂਰ ਕਰਦਾ ਐ ਵੀ ਜਿਹੜਾ ਪਿਛਲੇ 250 ਸਾਲ ਪਹਿਲਾਂ ਇਲੈਕਸ਼ਨ ਹੋਇਆ ਸੀ ਨਾ ਵਿਧਾਨ ਸਭਾ ਦਾ ਹੂੰ ਉਹਦੇ ਵਿੱਚ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਫਤਵਾ ਦਿੱਤਾ ਸੀਗਾ ਹੂੰ ਪੰਜਾਬ ਦੇ ਲੋਕਾਂ ਨੇ ਹੂੰ ਜਿਹੜੇ ਪੰਜਾਬ ਦੇ ਲੋਕ ਹਨ ਜਜ਼ਬਾਤੀ ਬਹੁਤ ਐ ਜਜ਼ਬਾਤ ਦੇ ਵਿੱਚ ਫੈਸਲਾ ਲੈਂਦੇ ਐ ਬੜੀ ਛੇਤੀ ਚੱਕ ਤਾਰ ਕਰਦੇ ਐ ਔਰ ਜਿਹੜਾ ਇਸ ਵਾਰੀ ਦਾ ਇਲੈਕਸ਼ਨ ਐ ਕਿਉਂਕਿ ਸਰਕਾਰ ਹਰ ਫਰੰਟ ਤੇ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਐ ਔਰ ਮੈਂ ਇੱਕ ਬੇਨਤੀ ਕਰਦਾ ਹਾਂ ਕਿ ਜਿਹੜੇ ਆ ਦਲ ਬਦਲੂ ਆ ਨਾ ਇਹਨਾਂ ਨੂੰ ਮੂੰਹ ਨਹੀਂ ਲੈਣਾ ਚਾਹੀਦਾਗਾ VOTER ਉੱਥੇ ਖੜਾ ਹੈ WORKER ਉੱਥੇ ਖੜਾ ਹੈ ਜਿੱਥੇ ਉਹ ਖੜਾ ਸੀਗਾ ਲੀਡਰ ਆਪ ਸਮੇਂ ਅਦਲਾ ਬਦਲੀ ਕਰੀ ਜਾਂਦੇ ਆ ਪਰ ਮੈਨੂੰ ਲੱਗਦਾ ਹੈ ਇਸ ਵਾਰੀ ਇਹ ਦਲ ਬਦਲੂਆਂ ਨੂੰ ਲੋਕੀ ਮੂੰਹ ਨਹੀਂ ਲਾਉਣਗੇ ਔਰ ਇਹਨਾਂ ਨੂੰ ਮੂੰਹ ਦੀ ਖਾਣੀ ਪੈਣੀ ਹੈ ਚਾਹੀ ਮੇਨ ਤਾਂ ਮੈਨੂੰ ਦੱਸਣਾ ਜਲੰਧਰ ਸਭ ਤੋਂ ਵੱਡੀ ਆਧਾਰਨਾ ਤੁਹਾਡੇ ਕੋਲੇ ਹਮਮ ਔਰ ਜਿਹੜੇ ਸਾਡੇ ਪ੍ਰਧਾਨ ਨਾ ਸ਼ਰਮਣੇ ਅਕਾਲੀ ਦਲ ਦੇ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਉਹਨਾਂ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਹਨ ਪੰਥਕ ਪਰਿਵਾਰਾਂ ਨੂੰ ਦਿੱਤੀਆਂ ਜਿਹੜੇ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ ਆ ਪਿਛਲੇ 20 30 ਸਾਲਾਂ ਤੋਂ ਉਹਨਾਂ ਨੂੰ ਟਿਕਟਾਂ ਦੇ ਕੇ ਨਵਾਜਿਆ ਔਰ ਮੈਨੂੰ ਪੂਰਨ ਆਸ ਹੈ ਕਿ ਉਹਨਾਂ ਦੀਆਂ ਜਿਹੜੇ ਉਹਨਾਂ ਨੇ ਕੈਂਡੀਡੇਟ ਖੜੇ ਕੀਤੇ ਆ ਉਹਨਾਂ ਨੂੰ ਪੂਰਾ ਮਾਣ ਮਿਲੇਗਾ ਪੰਜਾਬ ਦੇ ਵਿੱਚ ਔਰ ਆਮ ਆਦਮੀ ਨੂੰ ਇਹ ਇਲੈਕਸ਼ਨ ਦੇ ਵਿੱਚ ਮੂੰਹ ਨਹੀਂ ਲਾਇਆ ਜਾਊਗਾ ਚਲੋ ਭਾਜਪਾ ਦੇ ਕੈਂਡੀਡੇਟ ਵੀ ਆਉਣੇ ਆ ਫਰੋਇਪਰ ਤੋਂ ਹਜੇ ਭਾਜਪਾ ਨੂੰ ਤਾਂ ਮੇਰੇ ਸਾਬ ਨਾਲ ਬਿਲਕੁਲ ਵੀ ਨਹੀਂ ਹਜੇ ਆਈ ਨਹੀਂ ਬੀਜੇਪੀ ਵਾਲੇ ਉਧਰ ਉਹ ਪਹਿਲਾਂ ਹੀ ਹੋ ਰਿਹਾ ਕਿਉਂਕਿ ਪਿੰਡਾਂ ਜਾਨੇ ਨਾ ਗੱਲਾਂ ਹੁੰਦੀਆਂ ਜਦੋਂ ਬੋਲਦੇ ਆ ਸਟੇਜ ਤੇ ਆਮ ਹੀ ਖਾਸ ਕਰਕੇ ਜ਼ਿਮੀਂਦਾਰਪਰਾ ਕਹਿ ਦਿੰਦੇ ਆ ਵੀ ਬੀਜੇਪੀ ਵਾਲਿਆਂ ਨੂੰ ਅਸੀਂ ਇੱਥੇ ਵੜ ਨਹੀਂ ਦੇਣਾ ਤੁਸੀਂ ਗੱਲ ਕੀਤੀ ਪਾਰਟੀ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਹੋਣਾ ਹੈ ਇਥੋਂ ਮੌਜੂਦਾ ਸਮੇਂ 'ਚ ਮੈਂਬਰ ਵੀ ਆ ਪਾਰਲੀਮੈਂਟ ਦੇ ਕੰਮ ਵੀ ਲੋਕ ਜਿਹੜੇ ਕਹਿੰਦੇ ਆ ਬਹੁਤ ਕੀਤੇ ਫਿਰ ਵਜ੍ਹਾ ਕੀ ਰਹੀ ਜਿਹੜਾ ਪਿਛਲੇ ਇਲੈਕਸ਼ਨਾਂ ਦੇ ਵਿੱਚ ਹਾਰ ਦੀ ਵਜ੍ਹਾ ਤੁਸੀਂ ਕੀ ਸਮਝਦੇ 32000 ਵੋਟ ਦਾ ਫਰਕ ਪੈ ਗਿਆ ਮੈਂ ਸਿਰ ਉਹੀ ਕਹਿਣਾ ਨਾ ਜਿਹੜੇ ਆਪਣੇ ਪੰਜਾਬੀ ਲੋਕ ਹਨ ਜਜ਼ਬਾਤੀ ਬਹੁਤ ਹੈ ਖਾਸ ਕਰਕੇ ਯੂਥ ਇਹਨਾਂ ਨੇ ਕਿਹਾ ਵੀ ਪਿੱਛੇ ਕਾਂਗਰਸੀ ਅਕਾਲੀ ਪੜਿਆਰੀ ਦੇਖ ਲੈ ਕਿ ਅੱਜ ਕੀ ਨਵਾਂ ਅਸੀਂ ਕਰਕੇ ਦੇਖੀਏ ਇਹਨਾਂ ਨੇ ਨਵਾਂ ਸਪੈਰੀਮੈਂਟ ਕੀਤਾ ਲੇਕਿਨ ਜਿਹੜਾ ਬੁਰੀ ਤਰ੍ਹਾਂ ਫੇਲ ਹੋਇਆ ਕੋਈ ਇਹਨਾਂ ਨੇ ਦੇਖਿਆ ਨਹੀਂ ਵੀ ਸਾਹਮਣੇ ਕੌਣ ਕੈਂਡੀਡੇਟ ਖੜਾ ਕੱਲੇ ਬਾਲ ਸਾਹਿਬ ਦੀ ਗੱਲ ਨਹੀਂ ਇਹਨਾਂ ਨੇ ਸਾਹਮਣੇ ਦੇਖਿਆ ਹੀ ਨਹੀਂਗਾ ਵੀ ਬਾਲ ਸਾਹਿਬ ਦੇ ਸਾਹਮਣੇ ਕੌਣ ਖੜਾ ਹੈ ਪ੍ਰਦੇਵ ਸਿੰਘ ਨੋਨੀਮਾ ਦੇ ਸਾਹਮਣੇ ਕੌਣ ਖੜਾ ਹੈ ਜਾਂ ਰੋਜੀ ਵਰਕੰਦੀ ਦੇ ਸਾਹਮਣੇ ਕੌਣ ਖੜਾ ਹੈ ਜਾਂ ਹਰਪ੍ਰੀਤ ਕੋਟਪਾਈ ਦੇ ਸਾਹਮਣੇ ਕੌਣ ਖੜਾ ਹੈ ਇਹਨਾਂ ਨੇ ਸਿਰਫ ਇੱਕੋ ਹੀ ਝਾੜੂ ਟੋਪੀ ਦੀ ਸੀ ਇਹਨਾਂ ਨੂੰ ਝਾੜੂ ਝਾੜੂ ਕਰੀ ਗਏ ਆ ਲੇਕਿਨ ਅੱਜ ਜੋ ਪਸਤਾ ਆ ਰਿਹਾ ਜਿੰਨੀ ਸਪੀਡ ਨਾਲ ਇਹ ਗਈ ਸੀ ਨਾ ਉਹਨਾਂ ਨੂੰ ਜਿਹੜੀ ਨੌਜਵਾਨ ਪੀੜ੍ਹੀ ਹੈ ਉਨੀ ਸਪੀਡ ਨਾਲ ਡਬਲ ਅਕਾਲੀ ਦਲ ਨੂੰ ਫਤਫਾ ਦੇਣ ਗਿਆ ਕੀ ਇਹ ਮੈਨੂੰ ਪੂਰਨ ਆਸ ਹੈ ਜੇਕਰ ਗੱਲ ਅਸੀਂ ਕਰ ਲਿਤੀ ਜਾਵੇ ਚੋਣ ਪ੍ਰਚਾਰ ਦੀ ਹਨਾ ਅੱਜ ਅਕਾਲੀ ਦਲ ਦੇ ਵਿੱਚ ਸਰਦਾਰ ਪਰਮਜੀਤ ਸਿੰਘ ਸਿੰਧੂ ਉਹਨਾਂ ਦੇ ਬੇਟੇ ਵੀ ਸ਼ਾਮਲ ਹੋਣ ਜਾ ਰਹੇ ਹੈ ਕੀ ਕਹੂੰ ਪੋਤਰੇ ਉਹਨਾਂ ਦੇ ਉਹ ਵੀ ਅੱਜ ਸ਼ਾਮਲ ਹੋਣ ਜਾ ਰਹੇ ਕੀ ਕਹੋਂਗੇ ਨਾਰਾਜ਼ਗੀ ਹੈ ਪਰਿਵਾਰ ਨਾਲ ਸਾਡੇ ਨਾਲ ਜੀ ਹਾਂ ਨੀ ਉਹ ਹੀ ਦੱਸ ਸਕਦੇ ਨਰਾਜ਼ਗੀ ਦਾ ਮੇਰੇ ਨੂੰ ਤਾਂ ਕੋਈ ਸਾਡਾ ਤਾਂ ਬੱਚਾ ਹੈ ਭਤੀਜਾ ਮੇਰਾ ਤਾਂ ਸਾਡਾ ਵੀਰ ਜਿਹੜਾ ਲਾਲੀ ਸੀ ਨਾ ਉਹਦੀ ਬੜੇ ਸਾਲ ਪਹਿਲਾਂ ਐਕਸੀਡੈਂਟ ਦੇ ਵਿੱਚ ਡੈਥ ਹੋ ਗਈ ਸੀਗੀ ਔਰ ਜਿਸ ਦਾ ਘਾਟਾ ਇਸ ਪਰਿਵਾਰ ਨੂੰ ਦਾ ਪਿਆ ਹੀ ਪਿਆ ਹੈ ਸਾਡੇ ਪਰਿਵਾਰ ਨੂੰ ਵੀ ਕਿਉਂਕਿ ਇੱਕ ਝੁੱਟ ਹੋਇਆ ਕਰਦਾ ਸੀਗਾ ਸਰਦਾਰ ਜੋਰਾ ਸਿੰਘ ਮਾਨ ਸਰਦਾਰ ਪਰਮਜੀਤ ਸਿੰਘ ਸੰਧੂ ਸਰਦਾਰ ਹਰਦਮ ਸਿੰਘ ਸਰਦਾਰ ਗੁਰਵਿੰਦਰ ਸਿੰਘ ਸੰਧੂ ਔਰ ਸਰਦਾਰ ਗਰਪਾਲ ਸਿੰਘ ਗਰੇਵਾਲ ਟਾਲੀਵਾਲੇ ਤੋਂ ਇਹਨਾਂ ਦਾ ਇੱਕੋ ਵਾਇਆ ਕਰਦਾ ਸੀਗਾ ਲੇਕਿਨ ਵਿੱਚ ਇੱਕ ਕੜੀ ਟੁੱਟਣ ਦੇ ਨਾਲ ਨਾ ਉਸ ਗੱਲ ਦਾ ਸਾਨੂੰ ਬੜਾ ਨੁਕਸਾਨ ਹੋਇਆ ਸਾਡੇ ਭਰਾ ਦਾ ਜਵਾਨੀ ਉਮਰ ਦੇ ਵਿੱਚ ਚਲੇ ਜਾਣ ਨਾਲ ਉਹ ਬੱਚਾ ਸਾਡਾ ਚਲੋ ਕਿਤੇ ਵੀ ਜਾਊਗਾ ਜਿੱਥੇ ਸਾਡੀ ਲੋੜ ਪਈ ਅਸੀਂ ਉਹਦੇ ਨਾਲ ਮੁੰਡੇ ਨਾ ਮੁੰਡਾ ਲਾ ਕੇ ਖੜਾ ਅੱਜ ਉਹਨਾਂ ਨੂੰ ਸ਼ਮੂਲੀਅਤ ਕਰਾਉਣ ਜਾ ਰਹੇ ਆਮ ਆਦਮੀ ਪਾਰਟੀ ਚ ਕੀ ਮੰਨਦੇ ਆ ਉਸ ਦਾ ਨੁਕਸਾਨ ਹੋਏਗਾ ਆਪਾਂ ਨੂੰ ਮੈਨੂੰ ਨਹੀਂ ਲੱਗਦਾ ਚਲੋ ਨੁਕਸਾਨ ਹੋਵੇ ਕੋਈ ਮੈਂ ਤੁਹਾਨੂੰ ਕਹਿ ਰਿਹਾ ਨਾ ਵੀ ਬੱਚਾ ਉਹ ਹੂੰ ਸਾਡਾ ਭਤੀਜਾ ਹੈ ਸਾਡਾ ਭਰਾ ਹੈ ਨਹੀਂ ਗਾ ਇਸ ਤੋਂ ਉਹਦੇ ਸਿਰ ਤੇ ਹਮੇਸ਼ਾ ਯਾਦ ਰੱਖਾਂਗੇ ਨੁਕਸਾਨ ਨਹੀਂ ਮੈਨੂੰ ਨਹੀਂ ਲੱਗਦਾ ਹੋਊਗਾ ਨੁਕਸਾਨ ਬਚਪਨਾ ਉਹਦੇ ਚ ਮੈਂ ਉਹਦੇ ਨਾਲ ਮੇਰਾ ਮਾਨ ਪਰਿਵਾਰ ਹਮੇਸ਼ਾ ਜਦੋਂ ਵੀ ਆਵਾਜ਼ ਮਾਰੂਗਾ ਸਾਡਾ ਬੱਚਾ ਸੀ ਹਾਜ਼ਰ ਹੋਊਗਾ ਤਾਂ ਬਿਲਕੁਲ ਇਹ ਹਨ ਨਰਦੇਵ ਸਿੰਘ ਬੋਬੀ ਮਾਨ ਜੋ ਸ਼੍ਰੋਮਣੀ ਕਾਲੀ ਦਲ ਦੀ ਟਿਕਟ ਤੋਂ ਫਿਰੋਜ਼ਪੁਰ ਤੋਂ ਪਾਰਲੀਮੈਂਟ ਦੀ ਚੋਣਾਂ ਲੜ ਰਹੇ ਆ ਔਰ ਜਿਨ੍ਹਾਂ ਦਾ ਸਿੱਧੇ ਤੌਰ ਤੇ ਕਹਿਣਾ ਹੈ ਕੀ ਉਹਨਾਂ ਦਾ ਮੁਕਾਬਲਾ ਹਾਲ ਦੀ ਘੜੀ ਕਿਸੇ ਨਾਲ ਨਹੀਂ ਔਰ ਜੋ ਵਿਰੋਧੀ ਪਾਰਟੀਆਂ ਨੂੰ ਹਜੇ ਟਿਕਟਾਂ ਅਨਾਉਂਸ ਕਰਨ ਦੇ ਵਿੱਚ ਦੇਰੀ ਹੋ ਰਹੀ ਹੈ ਉਸ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਵਾਅਦਾ ਹੋ ਰਿਹਾ ਹਾਲਾਂਕਿ ਰਮਨ ਸੰਧੂ ਦੇ ਨਾਮ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਕਹਿੰਦੇ ਉਹ ਉਹਨਾਂ ਦਾ ਬੱਚਾ ਹੈ ਔਰ ਮਾਨ ਪਰਿਵਾਰ ਹਮੇਸ਼ਾ ਉਹਨਾਂ ਦੇ ਨਾਲ ਖੜਾ ਹੈ ਔਰ ਬੇਬਾਕੀ ਦੇ ਨਾਲ ਹਰ ਇੱਕ ਗੱਲ ਦਾ ਜਵਾਬ ਦਿੰਦੇ ਹੋਏ ਦਿਖਾਈ ਦਿੱਤੇ ਆ ਔਰ ਗੱਲ ਕੀਤੀ ਜਾਵੇ ਤਾਂ ਮਾਨ ਪਰਿਵਾਰ ਜੋ ਕਿ ਮੈਂਬਰ ਪਾਰਲੀਮੈਂਟ ਜੋ ਜੋਰਾ ਸਿੰਘ ਮਾਨ ਤਿੰਨ ਵਾਰ ਫਿਰੋਜ਼ਪੁਰ ਹਲਕੇ ਤੋਂ ਜੇਤੂ ਰਹੇ ਨੇ ਇੱਕ ਵਾਰ ਫੇਰ ਆਪਣੀ ਕਿਸਮਤ ਅਜ਼ਮਾ ਰਹੇ ਨੇ ਲੋਕਾਂ ਦੀ ਕਚਹਿਰੀ ਦੇ ਵਿੱਚ ਮਾਨ ਪਰਿਵਾਰ ਉਤਰਿਆ ਔਰ ਦੇਖਣਾ ਹੋਏਗਾ ਕਿ ਆਉਣ ਵਾਲੀ ਇੱਕ ਤਰੀਕ ਨੂੰ ਲੋਕ ਕਿਸ ਦੇ ਹੱਥ ਦੇ ਵਿੱਚ ਫਤਵਾ ਦਿੰਦੇ ਆ